ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਹੋਰ ਬੁਲੰਦੀ ਬਖਸ਼ੀ। ਅਕਾਲ ਪੁਰਖ ਦੇ ਹੁਕਮ ਵਿੱਚ ਜੋ ਖਾਲਸਾ ਪੰਥ ਸਾਜਿਆ ਗਿਆ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਅਕਾਲ ਪੁਰਖ ਦੀ ਮੌਜ ਵਿੱਚ ਜੋ ਖਾਲਸਾ ਪੰਥ ਪ੍ਰਗਟ ਹੋਇਆ, ਮਾਤਾ ਸਾਹਿਬ ਦੇਵਾ ਜੀ ਨੂੰ ਖਾਲਸੇ ਦੀ ਮਾਤਾ ਦਾ ਰੁਤਬਾ ਦੇ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਔਰਤ ਦਾ ਗੌਰਵ ਹੋਰ ਉੱਚਾ ਚੁੱਕ ਦਿੱਤਾ। ਦੁਨੀਆ ਵਿੱਚ ਸਭ ਤੋਂ ਸਰਵੋੱਚ ਪੰਥ ਦੀ ਮਾਤਾ ਐਲਾਨ ਦਿੱਤਾ। ਇਤਨਾ ਅਦਬ ਇਸਤਰੀ ਜਾਤ ਨੂੰ ਦੀਨ ਦੁਨੀਆ ਦੇ ਮਾਲਕ ਗੁਰੂ ਨਾਨਕ ਪਾਤਸ਼ਾਹ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਬਖਸ਼ਿਆ। ਪਿਤਾ ਭਾਈ ਰਾਮੂ ਬਸੀ ਖੱਤਰੀ ਨੇ, ਜਿਨ੍ਹਾਂ ਦੀ ਗੋਦ ਵਿੱਚ ਇਹ ਮਾਤਾ ਖੇਡੀ ਹੈ ਔਰ ਜਿਸ ਕੁੱਖ ਚੋਂ ਆਗਾਜ਼ ਹੋਇਆ ਉਹਦਾ ਨਾਮ ਮਾਤਾ ਜਸਦੇਈ ਜੀ ਹੈ। ਉਹ ਪਾਕ ਨਗਰ ਰੋਹਤਾਸ ਹੈ, ਜਿਹਲਮ ਡਿਸਟ੍ਰਿਕਟ ਹੈ, ਅੱਜ ਕੱਲ੍ਹ ਪਾਕਿਸਤਾਨ ਕਹਿ ਲਵੋ। ਉਸ ਰੂਹੇ ਜ਼ਮੀਨ ਤੇ ਮਾਤਾ ਜੀ ਦਾ ਆਗਾਜ਼ ਅਠਾਰਾਂ ਕੱਤਕ ਸਤਾਰਾਂ ਸੌ ਅਠੱਤੀ ਬਿਕਰਮੀ ਨੂੰ ਹੁੰਦਾ ਹੈ ਔਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਲ ਆਨੰਦ ਕਾਰਜ ਅਠਾਰਾਂ ਵਿਸਾਖ ਸਤਾਰਾਂ ਸੌ ਸਤਵੰਜਾ ਬਿਕਰਮੀ ਨੂੰ, ਇੱਕ ਸਾਲ ਬਾਅਦ ਖਾਲਸਾ ਪੰਥ ਦੀ ਸਾਜਨਾ ਦੇ ਇੱਕ ਸਾਲ ਬਾਅਦ ਗੁਰੂ ਕੇ ਮਹਿਲ ਬਣਦੇ ਨੇ ਮਾਤਾ ਸਾਹਿਬ ਦੇਵਾ ਜੀ। ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲ ਇਹ ਰਿਸ਼ਤਾ ਕਿਵੇਂ ਜੁੜਦਾ ਹੈ, ਧਿਆਨ ਦਿਓ। ਇਹ ਜਿਹੜਾ ਭਾਈ ਰਾਮੂ ਹੈ ਨਾ, ਖੱਤਰੀ ਸਿੱਖ, ਗੁਰੂ ਨਾਨਕ ਨੂੰ ਆਪਣਾ ਮੁਰਸ਼ਿਦ ਮੰਨਦੇ ਨੇ। ਘਰ ਦੇ ਵਿੱਚ ਕੋਈ ਔਲਾਦ ਨਹੀਂ ਹੈ ਤੇ ਗੁਰੂ ਕਿਆਂ ਅੱਗੇ ਅਰਦਾਸ ਕੀਤੀ ਗਈ, ਬੇਨਤੀ ਕੀਤੀ ਗਈ। ਘਰ ਵਿੱਚ ਇੱਕ ਬੱਚੀ ਦਾ ਆਗਾਜ਼ ਹੋਇਆ। ਹੁਣ ਗੁਰੂ ਨਾਨਕ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਨਾਲ ਘਰ ਵਿੱਚ ਬੱਚੀ ਪੈਦਾ ਹੋਈ ਤੇ ਉਹ ਗੁਰੂ ਨਾਨਕ ਸਾਰਿਆਂ ਦਾ ਖਸਮ ਹੈ, ਸਾਹਿਬ ਹੈ, ਸਭ ਤੇ ਵੱਡਾ। ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਤੇ ਜੋ ਸਾਹਿਬ ਨੇ ਦਿੱਤਾ ਹੋਵੇ ਉਹਦਾ ਨਾਮ ਰੱਖ ਦਿੱਤਾ ਗਿਆ ਸਾਹਿਬ ਦੇਵੀ, ਵੀ ਸਾਹਿਬ ਨੇ ਇਹ ਦਾਤ ਦਿੱਤੀ ਹੈ। ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਇਹ ਦਾਤ ਹਾਸਲ ਹੋਈ ਹੈ। ਵੇਖੋ ਬਾਣੀ ਦਾ ਬੋਲ ਹੈ, ਦੇਵਣ ਵਾਲੇ ਕੈ ਹੱਥ ਦਾਤ ਹੈ ਗੁਰੂ ਦੁਆਰੈ ਪਾਏ। ਗੁਰੂ ਪਾਤਸ਼ਾਹ ਝੋਲੀਆਂ ਭਰਨ ਵਾਲੇ ਨੇ। ਗੁਰੂ ਗ੍ਰੰਥ ਸਾਹਿਬ ਦੇ ਪਾਕ ਬੋਲ ਨੇ, ਗੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। ਗੁਰੂ ਨਾਨਕ ਹੀ ਝੋਲੀਆਂ ਭਰਨ ਵਾਲੇ ਨੇ। ਹੁਣ ਜਨਮ ਸੰਸਕਾਰ ਸਮੇਂ ਹੀ ਮਾਤਾ ਪਿਤਾ ਨੇ ਇਹ ਧਾਰ ਲਿਆ ਸੀ ਵੀ ਇਹ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਹੈ, ਇਹ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਹੈ ਤੇ ਸਮਾਂ ਆਉਣ ਤੇ ਇਹ ਗੁਰੂ ਕੀ ਅਮਾਨਤ ਗੁਰੂ ਕੇ ਚਰਨਾਂ ਵਿੱਚ ਹੀ ਅਰਪਿਤ ਕਰ ਦੇਣੀ ਹੈ। ਭਾਵਨਾ ਸੀ ਉਹਨਾਂ ਦੀ। ਹੁਣ ਜਿਹੜੇ ਮਾਤਾ ਪਿਤਾ ਗੁਰਮਤੀਏ ਹੁੰਦੇ ਨੇ ਨਾ, ਉਹ ਬੱਚੇ ਨੂੰ ਸਿੱਖਿਆ ਕੀ ਦਿੰਦੇ ਨੇ? ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਮਾਤਾ ਪਿਤਾ ਗੁਰਮਤੀਏ ਜਦੋਂ ਵੇਖੋਗੇ, ਉਹ ਆਪਣੇ ਬੱਚੇ ਨੂੰ ਇਹੀ ਅਸੀਸ ਦਿੰਦੇ ਨੇ ਵੀ ਤੈਨੂੰ ਨਾਨਕ ਨਿਰੰਕਾਰੀ ਅਕਾਲ ਪੁਰਖ ਭੁੱਲੇ ਨਾ। ਗੁਰਮਤੀਆਂ ਵਾਲਾ ਉਪਦੇਸ਼ ਦਿੰਦੇ ਨੇ। ਹੁਣ ਮਾਤਾ ਪਿਤਾ ਗੁਰਮਤੀਏ ਸਨ ਔਰ ਸਦੀਵੀ ਇੱਛਾ ਸੀ ਕਿ ਸਾਹਿਬ ਦੇਵੀ ਗੁਰਮਤਿ ਦੀ ਧਾਰਨੀ ਹੋਵੇ। ਹੁਣ ਉਹ ਇਹ ਨਹੀਂ ਨਾ ਜਾਣਦੇ ਵੀ ਇਹ ਇਸ ਮਾਈ ਦਾ ਸੰਜੋਗ ਖੁਦ ਖੁਦਾ ਗੁਰੂ ਗੋਬਿੰਦ ਸਿੰਘ ਨਾਲ ਹੈ ਔਰ ਇਹ ਮਾਈ ਦੁਨੀਆ ਦੇ ਉੱਤੇ ਹੋਰਾਂ ਬੱਚੀਆਂ ਦਾ ਆਗਾਜ਼ ਹੁੰਦਾ ਹੈ, ਉਹਨਾਂ ਵਰਗਾ ਇਹਦਾ ਮਰਾਤਬਾ ਨਹੀਂ, ਇਹ ਪ੍ਰਮਾਤਮਾ ਦੀ ਆਦਿ ਸ਼ਕਤੀ ਹੈ। ਬਚਪਨ ਤੋਂ ਹੀ ਸੁਖਮਣੀ ਸਾਹਿਬ, ਜਪਜੀ ਸਾਹਿਬ, ਆਸਾ ਦੀ ਵਾਰ, ਪਾਕ ਬਾਣੀ ਦਾ ਅਭਿਆਸ ਕਰਨਾ, ਬਾਣੀ ਬੜੀ ਮਿੱਠੜੀ ਆਵਾਜ਼ ਵਿੱਚ ਪੜ੍ਹਨੀ, ਸੰਗਤਾਂ ਨੇ ਪ੍ਰੇਮ ਸਹਿਤ ਸੁਣਨੀ। ਦਾਸ ਇੱਕ ਵਾਰ ਫਿਰ ਬੇਨਤੀ ਕਰੇ, ਮਹਾਪੁਰਸ਼ਾਂ ਵੀ ਕੀਤੀ ਹੈ, ਬੀਬੀਆਂ ਨੂੰ ਬੇਨਤੀ ਹੈ ਵੀ ਬੱਚਿਆਂ ਨੂੰ ਥੋੜ੍ਹਾ ਜਿਹਾ ਸਾਂਭ ਕੇ ਰੱਖੋ, ਨਹੀਂ ਤੇ ਲੰਗਰ ਪਾਣੀ ਇਹਨਾਂ ਨੂੰ ਛਕਾਓ, ਸਾਰੀ ਸੰਗਤ ਦਾ ਰਸ ਖਰਾਬ ਹੁੰਦਾ ਹੈ। ਉਹ ਰੌਲਾ ਪਾਇਆ ਫਿਰ ਧਿਆਨ ਪ੍ਰਚਾਰਕ ਦਾ ਵੀ ਟੁੱਟ ਜਾਂਦਾ ਵੀ ਕਥਾ ਕਿੱਥੇ ਚੱਲਦੀ ਹੈ, ਤੇ ਸੁਣਨ ਵਾਲਿਆਂ ਦਾ ਵੀ ਟੁੱਟ ਜਾਂਦਾ। ਔਰ ਇਹ ਮੇਲਾ ਤੇ ਹੈ ਨਹੀਂ, ਇਹ ਗੁਰਮਤਿ ਸਮਾਗਮ ਹੈ ਔਰ ਉਸ ਮਾਤਾ ਸਾਹਿਬ ਦੇਵਾ ਜੀ ਦੀ ਯਾਦ ਨੂੰ ਸਮਰਪਿਤ ਹੈ, ਜਿਹੜੀ ਸਦੀਵੀ ਅਕਾਲ ਪੁਰਖ ਗੁਰੂ ਗੋਬਿੰਦ ਸਿੰਘ ਦੀ ਯਾਦ ਵਿੱਚ ਅੰਤਰ ਧਿਆਨ ਹੋ ਕੇ ਇੰਨਾ ਲੰਬੇਰਾ ਚੌਂਕੜਾ ਮਾਰਦੀ ਸੀ ਵੀ ਉਹਦੇ ਚੌਂਕੜੇ ਦਾ ਕੋਈ ਅੰਤ ਨਹੀਂ ਪਾ ਸਕਦਾ। ਇੰਨੀ ਸ਼ਾਂਤ ਚਿੱਤ ਮਾਤਾ। ਤੇ ਆਪਾਂ ਇੱਥੇ ਮੱਛੀ ਵੇਚਣੀ ਲਾਈ ਹੈ, ਥੋੜ੍ਹਾ ਜਿਹਾ ਬੱਚਿਆਂ ਨੂੰ ਕਾਬੂ ਵਿੱਚ ਰੱਖੋ, ਨਹੀਂ ਤੇ ਲੰਗਰ ਛਕਾ ਕੇ ਲਿਆਓ ਇਹਨਾਂ ਨੂੰ। ਇੱਥੇ ਸੰਗਤ ਨੂੰ ਮਨ ਦੀ ਖੁਰਾਕ ਲੈਣ ਦਿਓ ਤੇ ਇਹਨਾਂ ਨੂੰ ਤਨ ਦੀ ਖੁਰਾਕ ਛਕਾਓ, ਲੰਗਰ ਚੱਲ ਰਹੇ ਨੇ ਇੱਥੇ।
ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਵੱਲ ਨੂੰ ਦੇਵ ਨੇ ਤੈਸੀ ਹੋਈ ਇਹ ਪਰਿਵਾਰ ਜਾਵੇਗਾ। ਇੱਛਾ ਸੀ ਗੁਰੂ ਕੇ ਦਰ ਉੱਤੇ ਗੁਰੂ ਕੀ ਅਮਾਨਤ ਨੂੰ ਚੜਾਵੇ ਵਜੋਂ ਦੇ ਆਉਣਾ ਹੈ। ਹੁਣ ਕੁਝ ਦੇਵ ਨੇ ਤੈਸੀ ਹੈ, ਮਾਈ ਸਾਹਿਬ ਦੇਵਾ ਜੀ ਦੇ ਅੰਦਰ ਵੀ ਇਹ ਇੱਕ ਇੱਛਾ ਹੈ ਵੀ ਗੁਰੂ ਪਰਮੇਸ਼ਰ ਨੂੰ ਹੀ ਵਰਨਾ ਹੈ। ਕੋਈ ਪੁਰਾਣੇ ਸੰਸਕਾਰ, ਕਿਉਂਕਿ ਖੇਡ ਜਨਮਾਂ ਜਨਮੰਤਰਾਂ ਦੀ ਹੁੰਦੀ ਹੈ। ਕਈ ਵਾਰ ਦੁਨੀਆ ਤੇ ਆਪਾਂ ਆਉਨੇ ਆ, ਕਿਤੇ ਇਹੀ ਜਨਮ ਥੋੜੀ ਆ। ਕਬੀਰ ਜੀ ਕਹਿੰਦੇ, ਐਸੇ ਘਰ ਹਮ ਬਹੁਤ ਵਸਾਏ, ਜਬ ਹਮ ਰਾਮ ਗਰਭ ਹੋਏ ਆਏ। ਹੁਣ ਗੁਰੂ ਕੀ ਅਮਾਨਤ ਹੈ, ਬਾਣੀ ਬੜੀ ਮਾਤਾ ਜੀ ਪੜ੍ਹਦੇ ਨੇ, ਮਿੱਠੜੇ ਬੋਲ ਸੰਗਤ ਨੂੰ ਸੁਣਾਉਂਦੇ ਨੇ ਤੇ ਸਾਰੇ ਇਲਾਕੇ ਦੀ, ਜਿਹਲਮ ਦੇ ਇਲਾਕੇ ਦੀ ਸੰਗਤ ਨੇ ਬੜਾ ਅਦਬ ਕਰਨਾ, ਬੜਾ ਸਤਿਕਾਰ ਕਰਨਾ। ਅੱਜ ਸਮਾਂ ਆਇਆ ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਦੇ ਦਿਦਾਰਿਆਂ ਨੂੰ, ਆਨੰਦਾਂ ਦੀ ਪੁਰੀ ਨੂੰ, ਜਿਹਲਮ ਦੇ ਇਲਾਕੇ ਤੋਂ ਜਿਹੜੀਆਂ ਸੰਗਤਾਂ ਨੇ ਦੀਦਾਰੇ ਕਰਨ ਗੁਰੂ ਪਾਤਸ਼ਾਹ ਦੇ ਚੱਲ ਪਈਆਂ, ਕਿਉਂਕਿ ਛੇ ਮਹੀਨੇ ਸੰਗਤਾਂ ਗੁਰੂ ਕੇ ਦਰਸ਼ਨ ਕਰਨ ਦਸਵੰਧ ਲੈ ਕੇ ਜੋ ਵੀ ਖੇਤੀਬਾੜੀ ਦਾ ਮਿਹਨਤ ਮੁਸ਼ੱਕਤ ਦਾ ਸੀ ਜਾਇਆ ਕਰਦੀਆਂ ਸਨ। ਉਦੋਂ ਇੰਨੇ ਸਾਧਨ ਤੇ ਹੈ ਨਹੀਂ ਸੀ ਵੀ ਰੋਜ਼ ਗੁਰਾਂ ਦੇ ਦਰਸ਼ਨ ਹੋ ਜਾਣ। ਹੁਣ ਤੇ ਗੱਡੀ ਭਜਾਓ ਤੇ ਰੋਜ਼ ਦੀਦਾਰੇ ਕਰੋ ਗੁਰੂ ਦੇ। ਹੁਣ ਸੰਗਤਾਂ ਦੀਦਾਰੇ ਕਰਨ ਪੋਠੋਹਾਰ ਦੀਆਂ ਚੱਲ ਪਈਆਂ। ਸਤਾਰਾਂ ਸੌ ਸਤਵੰਜਾ ਬਿਕਰਮੀ ਸੰਮਤ ਹੈ, ਅੰਮ੍ਰਿਤ ਸੰਚਾਰ ਹੋ ਚੁੱਕਿਆ ਹੈ। ਭਾਈ ਨੰਦ ਲਾਲ ਨੇ ਬੜਾ ਕਮਾਲ ਦਾ ਬਚਨ ਕਿਹਾ, ਕਹਿੰਦਾ ਏ ਗੁਰੂ ਗੋਬਿੰਦ ਸਿੰਘ ਦੀ ਅਜ਼ਮਤ ਐਸੀ ਹੈ, ਉਹਦਾ ਬਖਸ਼ਿਆ ਅੰਮ੍ਰਿਤ ਐਸਾ ਹੈ, ਗਿੱਦੜਾਂ ਨੂੰ ਮਨਸੂਰ ਬਣਾਇਆ ਉਸ ਦੇ ਅੰਮ੍ਰਿਤ ਨੇ। ਮਨਸੂਰ ਕਹਿੰਦੇ ਨੇ ਜਿੱਤਣ ਵਾਲੇ ਨੂੰ। ਉਹ ਬੜੇ ਪਾਕ ਬੋਲ ਨੇ ਉਸ ਮਹਾਪੁਰਸ਼ ਦੇ, ਕਹਿੰਦਾ ਸ਼ੇਰਾਨੇ ਅਫਵਾਜ਼ੇ ਮਨਸੂਰ ਅਸ਼ ਯਕਾ ਤਾਜ਼, ਕਹਿੰਦਾ ਕੱਲਾ ਕੱਲਾ ਲੱਖਾਂ ਨੂੰ ਜਿੱਤਣ ਵਾਲਾ ਮਨਸੂਰ ਬਣਾਇਆ ਗੁਰੂ ਗੋਬਿੰਦ ਦੇ ਥਾਪੜੇ ਨੇ। ਗੁਰੂ ਗੋਬਿੰਦ ਸਿੰਘ ਦੀ ਬਖਸ਼ੀ ਖੰਡੇ ਦੀ ਪੌਲ ਨੇ ਮਨਸੂਰ ਬਣਾ ਦਿੱਤਾ, ਦੱਬੇ ਕੁਚਲਿਆਂ ਨੂੰ ਤਖਤਾਂ ਤਾਜਾਂ ਦੇ ਵਾਰਸ ਬਣਾ ਦਿੱਤਾ। ਇਹ ਉਹਦੇ ਅੰਮ੍ਰਿਤ ਦੀ ਤਾਕਤ ਸੀ। ਖੈਰ, ਖਾਲਸਾ ਪੰਥ ਦੀ ਸਿਰਜਣਾ ਹੋ ਚੁੱਕੀ ਸੀ।
ਸਤਾਰਾਂ ਸੌ ਸਤਵੰਜਾ ਬਿਕਰਮੀ ਸੰਮਤ ਦੇ ਵਿੱਚ ਭਾਈ ਰਾਮੂ ਜੀ ਪੋਠੋਹਾਰ ਦੀਆਂ ਸੰਗਤਾਂ ਨੂੰ ਨਾਲ ਲੈ ਕਰਕੇ ਆਪਣੀ ਲਖਤੇ ਜਿਗਰ ਸੁਪੁੱਤਰੀ ਸਾਹਿਬ ਦੇਵਾ ਜੀ ਨੂੰ ਨਾਲ ਲੈ ਕਰਕੇ ਆਨੰਦਾਂ ਦੀ ਪੁਰੀ ਗੁਰੂ ਗੋਬਿੰਦ ਸਿੰਘ ਦੇ ਪਾਕ ਕਦਮਾਂ ਦੇ ਵਿੱਚ ਕਦਮ ਬੋਸੀ ਕਰਨ ਪਹੁੰਚੇ ਨੇ। ਔਰ ਕਵੀ ਸੰਤੋਖ ਸਿੰਘ ਜੀ ਮਹਾਰਾਜ ਨੇ ਬਾਕਮਾਲ ਇਤਿਹਾਸ ਚਿੱਤਰਿਆ ਹੈ। ਬੜੀ ਪੁਰਜ਼ੋਰ ਕਲਮ ਹੈ ਉਸ ਦੀ। ਦਾਸ ਤਕਰੀਬਨ ਇਹ ਹਰ ਸਟੇਜ ਤੇ ਬੇਨਤੀ ਕਰਦਾ ਹੁੰਦਾ ਵੀ ਜੇ ਉਹ ਮਹਾਪੁਰਸ਼ ਕਲਮ ਨਾ ਚੁੱਕਦਾ ਤੇ ਸਾਡੇ ਕੋਲ ਦਸਾਂ ਪਾਤਸ਼ਾਹੀਆਂ ਦਾ ਇਤਿਹਾਸ, ਗੁਰੂ ਪਰਿਵਾਰਾਂ ਦਾ ਇਤਿਹਾਸ, ਸ਼ਹੀਦਾਂ ਦਾ ਇਤਿਹਾਸ, ਸਾਢੇ ਨੌ ਦਸ ਲੱਖ ਜਿਹੜੀ ਕੁਰਬਾਨੀ ਹੈ ਸਿੱਖ ਜਗਤ ਅੰਦਰ ਮਕਤਲ ਤੇ ਮਕਤੂਲ ਇਕੱਠੇ ਹੋਏ ਸ਼ਹਾਦਤਾਂ ਹੋਈਆਂ, ਉਹ ਇਤਿਹਾਸ ਔਰ ਚਮਕੌਰ ਦੀ ਗੜ੍ਹੀ, ਦੁਨੀਆ ਦੇ ਅੰਦਰ ਕੋਈ ਐਸਾ ਗਾਂਡੀਵ ਸੂਰਮਾ ਨਹੀਂ ਹੋਇਆ ਜਿਹੜਾ ਸਵਾ ਲੱਖ ਨਾਲ ਲੜਿਆ ਹੋਵੇ, ਤੇ ਉੱਥੇ ਚਾਲੀ ਐਸੇ ਸੂਰਮੇ ਸਨ ਜਿਨ੍ਹਾਂ ਦਸ ਲੱਖ ਨੂੰ ਧੂਲ ਚਟਾਈ ਹੈ। ਉਹ ਸੱਤ ਅਤੇ ਨੌ ਸਾਲ ਦੀਆਂ ਛੋਟੀਆਂ ਨਿੱਕੀਆਂ ਜਿੰਦਾਂ ਜਿਹੜੀਆਂ ਬਾਬਾ ਜੋਰਾਵਰ ਬਾਬਾ ਫਤਿਹ ਸਿੰਘ ਜੀ ਦੇ ਨਾਮਕਰਨ ਹੇਠ ਨੀਆਂ ਦੇ ਵਿੱਚ ਚਿਣੇ ਗਏ, ਉਹ ਸਰਹੰਦ ਦਾ ਇਤਿਹਾਸ। ਗੁਰੂ ਕਾ ਆਗਾਜ਼ ਕਿੱਥੇ ਹੋਇਆ ਹੈ, ਮਾਤਾ ਕੌਣ ਹੈ, ਪਿਤਾ ਕੌਣ ਹੈ, ਲਖਤੇ ਜਿਗਰ ਕੌਣ ਨੇ, ਜੋਤੀ ਜੋਤ ਕਦੋਂ ਸਮਾਏ ਨੇ, ਗੁਰੂ ਗ੍ਰੰਥ ਸਾਹਿਬ ਦੀ ਪਾਕ ਬਾਣੀ ਕਦੋਂ ਹੋਂਦ ਵਿੱਚ ਆਈ ਹੈ, ਕਿਸਨੇ ਰਚੀ ਹੈ, ਕਿਸ ਪੁਰਜ਼ੋਰ ਕਲਮ ਨਾਲ ਲਿਖੀ ਗਈ ਹੈ। ਅਗਰ ਕਵੀ ਸੰਤੋਖ ਸਿੰਘ ਕਲਮ ਚੁੱਕ ਕੇ ਇਤਿਹਾਸ ਨਾ ਲਿਖਦੇ ਤੇ ਸਾਡੇ ਕੋਲੇ ਕੁਝ ਵੀ ਨਹੀਂ ਸੀ ਆਉਣਾ। ਤਾਂ ਗੁਰੂ ਗ੍ਰੰਥ ਸਾਹਿਬ ਨੇ ਕਿਹਾ, ਸੁਣ ਸਾਖੀ ਮਨ ਜਪ ਪਿਆਰ, ਅਜਾਮਲ ਉਧਰਿਆ ਕਹੈ ਇੱਕ ਬਾਰ। ਸਾਧੂਆਂ ਸਤਪੁਰਸ਼ਾਂ ਦਾ ਲਿਖਿਆ ਇਤਿਹਾਸ ਸਾਖੀਆਂ ਸੁਣ ਤੇ ਉਹਨਾਂ ਸਾਧੂਆਂ ਸੰਤਾਂ ਦੇ ਜੀਵਨ ਪੜ੍ਹ ਕੇ ਤੈਨੂੰ ਇਹ ਅੰਦਰ ਉਮੰਗ ਉੱਠੇ ਵੀ ਜਿਵੇਂ ਉਹਨਾਂ ਖਸਮ ਨੂੰ, ਗੁਰੂ ਨਾਨਕ ਨੂੰ, ਅਕਾਲ ਪੁਰਖ ਨੂੰ ਪਾਇਆ ਹੈ, ਤੈਨੂੰ ਜਾਚ ਆ ਜਾਵੇ ਪਾਉਣ ਦੀ। ਬਾਣੀ ਸਿਧਾਂਤ ਹੈ, ਸਿਧਾਂਤ ਤੇ ਚੱਲਣ ਵਾਲਿਆਂ ਦੇ ਇਤਿਹਾਸ ਬਣਦੇ ਨੇ ਤੇ ਲਿਖਣ ਵਾਲਾ ਇੱਕ ਬਾਬਾ ਕਵੀ ਸੰਤੋਖ ਸਿੰਘ ਹੈ। ਤੇ ਜਿੰਨੀਆਂ ਵੀ ਇਤਿਹਾਸਕ ਪੁਸਤਕਾਂ ਬੜੇ ਬੜੇ ਲੇਖਕਾਂ ਵਿਦਵਾਨਾਂ ਨੇ ਲਿਖੀਆਂ ਨੇ, ਉਹਨਾਂ ਦਾ ਵਜੂਦ ਕਵੀ ਸੰਤੋਖ ਸਿੰਘ ਦਾ ਸ਼੍ਰੀ ਨਾਨਕ ਪ੍ਰਕਾਸ਼, ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਹੈ। ਔਥੈਂਟਿਸਿਟੀ ਸਾਰੇ ਵਿਦਵਾਨਾਂ ਉੱਥੋਂ ਹੀ ਲਈ ਹੈ। ਹੁਣ ਕਲਮ ਦਾ ਜਿਹੜਾ ਵਾਲੀ ਹੁੰਦਾ ਉਹ ਕੁਝ ਨਾ ਕੁਝ ਤੇ ਫੇਰ ਬਦਲ ਆਪਣੇ ਅਨੁਸਾਰ ਸੁਰਤੀ ਅਨੁਸਾਰ ਕਰ ਲੈਂਦਾ, ਪਰ ਜਿਤਨੇ ਵੀ ਵਿਦਵਾਨਾਂ ਪੁਸਤਕਾਂ ਇਤਿਹਾਸ ਦੀਆਂ ਲਿਖੀਆਂ, ਸਾਰਿਆਂ ਕਵੀ ਸੰਤੋਖ ਸਿੰਘ ਦੀ ਕਲਮ ਨੂੰ ਲੈ ਕੇ ਲਿਖੀਆਂ ਨੇ।
ਸੋ ਇਤਿਹਾਸ ਬੜਾ ਜ਼ਰੂਰੀ ਹੈ। ਤੁਹਾਨੂੰ ਇਤਿਹਾਸ ਨਾਲੋਂ ਤੋੜਨ ਦਾ ਯਤਨ ਕੀਤਾ ਜਾ ਰਿਹਾ, ਔਰ ਤੋੜਦੇ ਕੌਣ ਨੇ? ਜਿਨ੍ਹਾਂ ਨੂੰ ਚੰਗੀ ਤਰ੍ਹਾਂ ਆਪਣੀ ਮਾਤ ਭਾਸ਼ਾ ਪੰਜਾਬੀ ਵੀ ਨਹੀਂ ਆਉਂਦੀ, ਬਾਣੀ ਪਾਕ ਗੁਰਮੁਖੀ ਵਿੱਚ ਲਿਖੀ ਗਈ, ਗੁਰਮੁਖੀ ਦਾ ਵੀ ਗਿਆਨ ਨਹੀਂ, ਤੇ ਖੰਡਿਤ ਉਸ ਮਹਾਪੁਰਸ਼ ਦੀ ਕਲਮ ਨੂੰ ਕਰਦੇ ਨੇ ਜਿਹੜਾ ਬ੍ਰਿਜ ਭਾਸ਼ਾ, ਅਰਬੀ, ਫਾਰਸੀ, ਸੰਸਕ੍ਰਿਤ, ਪੰਜਾਬੀ, ਗੁਰਮੁਖੀ ਵਿੱਚ ਪੁਰਜ਼ੋਰ ਕਲਮ ਚਲਾਉਂਦਾ ਹੈ, ਜਿਹੜਾ ਸੱਠ ਹਜ਼ਾਰ ਤੋਂ ਉੱਤੇ ਛੰਦ ਲਿਖ ਗਿਆ। ਦੁਨੀਆ ਦੇ ਵਿੱਚ ਮਹਾਭਾਰਤ ਵਰਗੇ ਮਹਾਨ ਬੜੇ ਬੜੇ ਇਤਿਹਾਸ ਦੇ ਗ੍ਰੰਥਾਂ ਦੇ ਬਰਾਬਰ ਸੂਰਜ ਪ੍ਰਕਾਸ਼ ਦੀ ਰਚਨਾ ਕਰ ਗਿਆ। ਏਡੀ ਲੰਬੇਰੀ ਰਚਨਾ ਕੋਈ ਕਵੀ ਕਰ ਹੀ ਨਹੀਂ ਸਕਿਆ। ਦੋ ਚਾਰ ਜਮਾਤਾਂ ਪੜ੍ਹੇ ਨਹੀਂ ਹੁੰਦੇ, ਕਿਸੇ ਭਾਸ਼ਾ ਦਾ ਗਿਆਨ ਨਹੀਂ ਹੁੰਦਾ, ਤੇ ਹੱਥ ਉੱਥੇ ਪਾਉਂਦੇ ਨੇ ਜਿਹੜਾ ਕੁੱਲ ਇਲਮਾਂ ਦਾ ਗਿਆਤਾ ਹੋਵੇ। ਤੇ ਜੇ ਆਖੋ ਵੀ ਸਟੇਜ ਤੇ ਜੋ ਅੱਗ ਬਾਲੀ ਪਈ ਹੈ, ਪੰਥ ਨੂੰ ਆਪਸ ਵਿੱਚ ਇਕੱਠਿਆ ਨਹੀਂ ਹੋਣ ਦਿੰਦੇ ਆ, ਉਹ ਪਾਸੇ ਬਹਿ ਕੇ ਵਿਚਾਰ ਕਰੀਏ, ਕੰਮ ਨਿਬੇੜ ਲਈਏ। ਫਿਰ ਇਹ ਤਰਕਵਾਦੀ ਮਹਿਕਮਾ ਇਹਨਾਂ ਇੱਕ ਦਰਵਾਜ਼ਾ ਰੱਖਿਆ, ਪਤਾ ਨਹੀਂ ਕਿੱਧਰ ਭੱਜ ਜਾਂਦੇ ਸਟੇਜ ਤੇ ਲੈਕਚਰ ਦੇ ਕੇ, ਲੱਭਦੇ ਨਹੀਂ ਫਿਰ ਵਿਚਾਰ ਲਈਏ। ਵਿਚਾਰ ਇਸ ਲਈ ਨਹੀਂ ਕਰਦੇ, ਪੱਲੇ ਕੁਝ ਨਹੀਂ ਹੈ, ਕਿਉਂਕਿ ਉਸ ਮਹਾਨ ਰਚਨਾ ਦਾ ਜੇ ਇੱਕ ਛੰਦ ਵੀ ਕਹਿ ਦਵੋ ਨਾ ਵੀ ਇਹ ਇਹ ਛੰਦ ਜਿਹੜਾ ਕਵੀ ਸੰਤੋਖ ਸਿੰਘ ਨੇ ਲਿਖਿਆ, ਇਹ ਭਾਸ਼ਾ ਦੱਸ ਦਿਓ ਕਿਹੜੀ ਹੈ। ਆ ਜਿਹੜਾ ਇੱਕ ਛੰਦ ਹੈ, ਇਹ ਸੰਸਕ੍ਰਿਤ ਦਾ ਹੈ, ਫਾਰਸੀ ਦਾ ਹੈ, ਜਾਂ ਇਹ ਬ੍ਰਿਜ ਭਾਸ਼ਾ ਦਾ ਹੈ, ਕਿਸ ਭਾਸ਼ਾ ਦਾ ਹੈ? ਉਹਨਾਂ ਨੂੰ ਇਹ ਵੀ ਸਮਝ ਨਹੀਂ ਹੋਵੇਗੀ ਵੀ ਇਸ ਛੰਦ ਅੰਦਰ ਕਿਹੜੀ ਕਿਹੜੀ ਭਾਸ਼ਾ ਹੈ। ਅਸੀਂ ਤੇਰੀ ਫਲਾਣੇ ਦਾ ਟੀਕਾ ਪੜ੍ਹਿਆ, ਉਹਨੇ ਇਦਾਂ ਲਿਖਿਆ, ਫਲਾਣੇ ਦਾ ਟੀਕਾ ਪੜ੍ਹਿਆ, ਉਹਨੇ ਇਦਾਂ ਲਿਖਿਆ। ਹੱਦ ਹੋ ਗਈ, ਕਦੇ ਆਪਣਾ ਵੀ ਦਿਮਾਗ ਲੜਾਇਆ ਕਿ ਲੋਕਾਂ ਦੀਆਂ ਲਿਖੀਆਂ ਪਰਚੀਆਂ ਹੀ ਸੁਣਾਈ ਜਾਂਦੇ ਆ ਸਟੇਜ ਤੇ। ਯਾਦ ਰੱਖਿਆ ਕਰੋ, ਇਤਿਹਾਸ ਨਹੀਂ ਤੇ ਤੁਹਾਨੂੰ ਇਹ ਵੀ ਨਹੀਂ ਪਤਾ ਵੀ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਕਿੱਥੇ ਤੇ ਕਿਹਨੇ ਕੀਤੀ ਹੈ। ਜਿਹਦੇ ਬਾਬਤ ਇੱਕ ਨਾਅਰਾ ਬੁਲੰਦ ਕਰਦੇ ਹੋ ਨਾ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਇਹ ਕਿੱਥੇ ਰਚਨਾ ਹੋਈ? ਗੁਰੂ ਗ੍ਰੰਥ ਸਾਹਿਬ ਵਿੱਚ ਤੇ ਕਿਤੇ ਵੀ ਨਹੀਂ ਲਿਖਿਆ। ਸੋਲਾਂ ਸੌ ਸੱਠ ਬਿਕਰਮੀ ਸੰਮਤ, ਸੋਲਾਂ ਸੌ ਇਕਾਹਠ ਬਿਕਰਮੀ ਸੰਮਤ, ਸੋਲਾਂ ਸੌ ਸੱਠ ਬਿਕਰਮੀ ਸੰਮਤ ਨੂੰ ਆਰੰਭਤਾ ਹੋਈ, ਇਕਾਹਠ ਦੇ ਵਿੱਚ ਸੰਪੂਰਨਤਾ ਹੋਈ। ਲਿਖਣ ਵਾਲੇ ਬਾਬਾ ਗੁਰਦਾਸ ਇਹ ਸੂਰਜ ਪ੍ਰਕਾਸ਼ ਵਿੱਚ ਹੀ ਲਿਖਿਆ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਪੰਜਾਂ ਪਾਤਸ਼ਾਹੀਆਂ ਦੇ ਨਾਮ ਨੇ, ਗੁਰੂ ਨਾਨਕ ਤੋਂ ਲੈ ਕੇ ਗੁਰ ਅਰਜਨ ਪ੍ਰਤੱਖ ਹਰ, ਬਾਕੀ ਪੰਜ ਪਾਤਸ਼ਾਹੀਆਂ ਦੇ ਨਾਮ ਨਹੀਂ। ਨੌਵੇਂ ਪਾਤਸ਼ਾਹ ਦੀ ਬਾਣੀ ਜ਼ਰੂਰ ਹੈ। ਇਹ ਕਿੱਥੋਂ ਲੱਭੋਗੇ ਦਸ ਨਾਮ? ਇਹ ਲੱਭਣਗੇ ਤੁਹਾਨੂੰ ਦਸਮ ਗ੍ਰੰਥ ਵਿੱਚੋਂ, ਇਹ ਲੱਭਣਗੇ ਤੁਹਾਨੂੰ ਸੂਰਜ ਪ੍ਰਕਾਸ਼ ਵਿੱਚੋਂ।
ਯਾਦ ਰੱਖਿਓ, ਤੁਹਾਡੇ ਕੋਲ ਪੰਜ ਪਾਤਸ਼ਾਹੀਆਂ ਦੇ ਨਾਮ ਹੀ ਹੈ ਨਹੀਂ ਜੇ ਦਸਮ ਬਾਣੀ ਤੇ ਇਤਿਹਾਸ ਨੂੰ ਖੰਡਿਤ ਕਰ ਦੋਗੇ ਤੁਸੀਂ। ਸੋ ਖਿਆਲ ਰੱਖਿਆ ਕਰੋ, ਸਾਡਾ ਬਾਪ ਇੱਕ ਹੀ ਹੈ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਸਤਿਗੁਰ ਜਾਗਤਾ ਹੈ ਦੇਉ ਪੋਥੀ ਪਰਮੇਸ਼ਰ ਕਾ ਥਾਨ। ਪਰ ਇਸ ਗੱਲ ਦਾ ਖਿਆਲ ਵੀ ਰੱਖਿਓ ਵੀ ਦਸਾਂ ਪਾਤਸ਼ਾਹੀਆਂ ਦੀ ਜੋਤ ਇੱਕ ਸੀ, ਜੋਤ ਓਹਾ ਜੁਗਤ ਸਾਈ ਸਹਿ ਕਾਇਆ ਫੇਰ ਪਲਟੀਏ, ਤੇ ਦਸਾਂ ਜਾਮਿਆਂ ਵਿੱਚ ਬਚਨ ਵੀ ਇੱਕੇ ਹੀ ਰੁਤਬੇ ਵਾਲੇ ਕੀਤੇ ਉਹਨਾਂ। ਗੁਰੂ ਨਾਨਕ ਸਾਹਿਬ ਨੂੰ ਸਿੱਖਾਂ ਪੁੱਛਿਆ, ਭਾਈ ਲਾਲੋ ਹੋਣਾ ਇਹ ਬੋਲ ਕਿਹਦੇ ਨੇ? ਕਹਿੰਦੇ ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਜਾਮਾ ਬਦਲਿਆ, ਪੰਜਵੇਂ ਜਾਮੇ ਤੋਂ ਪੁੱਛਿਆ ਗੁਰੂ ਅਰਜਨ ਸਾਹਿਬ ਬਾਣੀ ਕਿਸ ਦੀ ਹੈ? ਕਹਿੰਦੇ ਹਉ ਆਪੋ ਬੋਲ ਨਾ ਜਾਣਦਾ ਮੈਂ ਕਹਿਆ ਸਭ ਹੁਕਮਾਓ ਜੀਓ। ਅੱਜ ਦਸਵਾਂ ਜਾਮਾ ਗੁਰੂ ਗੋਬਿੰਦ ਕੋਲੋਂ ਪੁੱਛਿਆ ਸਿੰਘਾਂ ਨੇ, ਮਹਾਰਾਜ ਬਾਣੀ ਕਿਸ ਦੀ ਹੈ? ਤੇ ਦਸਮ ਬਾਣੀ ਦੇ ਪਾਕ ਬੋਲ ਸਨ, ਜੋ ਨਿਜ ਪ੍ਰਭ ਮੋ ਸੋ ਕਹਾ ਸੋ ਕਹਿਓ ਜਗ ਮਾਹੇ। ਦੱਸੋ ਤਿੰਨਾਂ ਪਾਤਸ਼ਾਹੀਆਂ ਦੇ ਅਲਫਾਜ਼ਾਂ 'ਚ ਕੀ ਅੰਤਰ ਹੈ? ਭਾਸ਼ਾ ਦਾ ਅੰਤਰ ਹੈ, ਅਰਥ ਇੱਕੋ ਹੀ ਹੈ ਵੀ ਸਾਰੇ ਆਂਦੇ ਖਸਮ ਦੇ ਬੋਲ ਨੇ, ਅਸੀਂ ਲਿਆਉਣ ਵਾਲੇ ਉਹਦੇ ਸਰਗੁਣ ਰੂਪ ਹਾਂ। ਇਤਿਹਾਸ ਤੇ ਦਸਮ ਬਾਣੀ ਇਹਨਾਂ ਦਾ ਅਦਬ ਅਸੀਂ ਗੁਰੂ ਕੀ ਪਾਕ ਬਾਣੀ ਵਾਂਗ ਕਰਦੇ ਹਾਂ, ਕਿਉਂਕਿ ਬਾਣੀ ਦੀ ਹੋਂਦ ਇਤਿਹਾਸ ਵਿੱਚ ਦਰਜ ਹੈ ਵੀ ਕਦੋਂ ਤੇ ਕਿਵੇਂ ਹੋਂਦ ਵਿੱਚ ਆਈ, ਕਿੱਥੋਂ ਕਿੱਥੋਂ ਬਾਣੀ ਇਕੱਤਰ ਹੋਈ, ਕਿਵੇਂ ਬਾਬਾ ਮੋਹਨ ਜੀ ਤੋਂ ਪੋਥੀਆਂ ਗੁਰੂ ਅਰਜਨ ਸਾਹਿਬ ਲਿਆਏ। ਤੇ ਜਿਹੜੀਆਂ ਕੌਮਾਂ ਇਤਿਹਾਸ ਭੁੱਲ ਜਾਂਦੀਆਂ ਨੇ ਉਹਨਾਂ ਦਾ ਵਜੂਦ ਮਿੱਟੀ ਹੋ ਜਾਂਦਾ ਹੈ। ਅੱਜ ਸਾਰੇ ਬੈਠੇ ਦੀ ਤਿੰਨ ਸੌ ਅਠੱਤੀਵਾਂ ਜਨਮ ਦਿਹਾੜਾ ਮਾਤਾ ਸਾਹਿਬ ਕੌਰ ਜੀ ਦਾ ਮਨਾਉਣਾ। ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਤੇ ਜ਼ਿਕਰ ਹੈ ਨਹੀਂ, ਉਹ ਕਿੱਥੇ ਲੱਭੇਗਾ? ਉਹ ਕਵੀ ਸੰਤੋਖ ਸਿੰਘ ਦੇ ਸੂਰਜ ਪ੍ਰਕਾਸ਼ ਅੰਦਰ ਪੰਜਵੀਂ ਰੁੱਤ ਪੜ੍ਹੋ, ਤੁਹਾਨੂੰ ਲੱਭ ਜਾਵੇਗਾ। ਇੱਦਾਂ ਜਿਤਨੇ ਵੀ ਗੁਰੂ ਪਰਿਵਾਰ ਨੇ, ਸਾਹਿਬਜ਼ਾਦੇ ਨੇ ਜਾਂ ਜਿਹੜੇ ਹਜ਼ਾਰਾਂ ਲੱਖਾਂ ਸਾਡੇ ਸ਼ਹੀਦ ਨੇ, ਉਹਨਾਂ ਦੀ ਜਿਤਨੀ ਵੀ ਰੂਹਾਨੀਅਤ ਹੈ, ਬਰਕਤ ਹੈ, ਅਜ਼ਮਤ ਹੈ, ਉਹ ਕਵੀ ਸੰਤੋਖ ਸਿੰਘ ਦੀ ਕਲਮ ਨੇ ਚਿੱਤਰੀ ਹੈ। ਸੋ ਇਤਿਹਾਸ ਦਾ ਅਦਬ ਕਰਿਆ ਕਰੋ। ਗੁਰੂ ਕੇ ਪਰਿਵਾਰ, ਗੁਰੂ ਪਾਤਸ਼ਾਹੀਆਂ ਦਾ ਇਤਿਹਾਸ ਤੁਹਾਨੂੰ ਉੱਥੋਂ ਲੱਭੇਗਾ। ਨਾਲੇ ਸਾਡੇ ਗੁਰੂ ਗ੍ਰੰਥ ਸਾਹਿਬ ਨੇ ਕਿਹਾ, ਮੈਂ ਫਿਰ ਦੁਹਰਾ ਦੇਵਾਂ, ਸੁਣ ਸਾਖੀ ਮਨ ਜਪ ਪਿਆਰ। ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਪਾਕ ਮਹਿਲ ਕਿਵੇਂ ਬਣੇ ਮਾਤਾ ਸਾਹਿਬ ਕੌਰ ਜੀ? ਸਤਾਰਾਂ ਸੌ ਸਤਵੰਜਾ ਦੇ ਵਿੱਚ ਮਾਤਾ ਪਿਤਾ ਦੇ ਨਾਲ ਪੋਠੋਹਾਰ ਦੀਆਂ ਸੰਗਤਾਂ ਦੇ ਨਾਲ ਕਵੀ ਸੰਤੋਖ ਸਿੰਘ ਜੀ ਕਹਿੰਦੇ ਭਰੇ ਦਰਬਾਰ ਅੰਦਰ ਆਏ ਤੇ ਜਦੋਂ ਦਰਬਾਰ ਦੇ ਅੰਦਰ ਗੁਰੂ ਪਾਤਸ਼ਾਹ ਦੇ ਦੀਦਾਰੇ ਕੀਤੇ, ਮਾਤਾ ਜੀ ਦੇ ਪਿਤਾ ਨੇ ਸੀਸ ਨਿਵਾ ਕੇ, ਸਿਰ ਝੁਕਾ ਕੇ, ਸਿਜਦਾ ਕਰਕੇ, ਡੰਡੌਤ ਕਰਕੇ ਸੰਗਤਾਂ ਸਮੇਤ ਬੇਨਤੀ ਕੀਤੀ। ਕਹਿੰਦੇ, ਐ ਮਹਾਰਾਜ, ਘਰ ਦੇ ਵਿੱਚ ਔਲਾਦ ਨਹੀਂ ਸੀ, ਗੁਰੂ ਨਾਨਕ ਨਿਰੰਕਾਰੀ ਦੀ ਕਦਮ ਬੋਸੀ ਕੀਤੀ, ਉਹਦੇ ਦਰ ਤੇ ਸੇਵਾ ਕੀਤੀ, ਇਸ ਸੁਪੁੱਤਰੀ ਦਾ ਆਗਾਜ਼ ਹੋਇਆ। ਮਾਤਾ ਜੀ ਦਾ ਇੱਕ ਭਾਈ ਵੀ ਸੀ, ਭੈਣ ਭਾਈ ਸਨ ਇਹ ਦੋਨੇ। ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਬੇਨਤੀ ਕੀਤੀ ਤੇ ਗੁਰੂ ਕਿਆਂ ਨੇ ਇਹ ਦਾਤ ਦਿੱਤੀ ਹੈ, ਸਾਹਿਬ ਨੇ ਦਿੱਤੀ ਤੇ ਨਾਮ ਹੀ ਸਾਹਿਬ ਦੇਵੀ ਰੱਖਿਆ ਸੀ। ਤੇ ਮਹਾਰਾਜ, ਬੱਚੀ ਦਾ ਵੀ ਫੁਰਨਾ ਹੈ, ਤੁਹਾਡੀ ਅਮਾਨਤ ਹੈ ਤੇ ਤੁਸੀਂ ਕਿਰਪਾ ਕਰਕੇ ਸਾਡੀ ਲਖਤੇ ਜਿਗਰ ਨੂੰ, ਇਸ ਬੱਚੀ ਨੂੰ ਪ੍ਰਵਾਨ ਕਰ ਲਵੋ, ਆਪਣੇ ਮਹਿਲ ਬਣਾ ਲਵੋ, ਇਹਨਾਂ ਦਾ ਡੋਲਾ ਤੁਸੀਂ ਲੈ ਲਵੋ। ਬੇਨਤੀ ਕੀਤੀ ਗਈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ, ਸਾਡੇ ਦੋ ਮਹਿਲ ਨੇ, ਮਾਤਾ ਸੁੰਦਰ ਕੌਰ ਤੇ ਮਾਤਾ ਜੀਤੋ ਜੀ। ਚਾਰ ਲਖਤੇ ਜਿਗਰ ਨੇ, ਬਾਬਾ ਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ। ਅਸੀਂ ਹੁਣ ਆਨੰਦ ਕਾਰਜ ਨਹੀਂ ਕਰਵਾ ਸਕਦੇ, ਗ੍ਰਸਤ ਨੂੰ ਸੰਕੋਚ ਲਿਆ ਹੈ, ਬ੍ਰਹਮਚਰਯ ਧਾਰਨ ਕਰ ਲਿਆ ਹੈ। ਹੁਣ ਵੇਖੋ ਭਾਵਨਾ ਉਸ ਪਰਿਵਾਰ ਦੀ। ਗੁਰੂ ਗ੍ਰੰਥ ਸਾਹਿਬ ਦਾ ਇੱਕ ਪਾਕ ਬੋਲ ਹੈ, ਪਰਾਈ ਅਮਾਨ ਕਿਉ ਰਖੀਐ, ਦਿੱਤੀ ਹੀ ਸੁਖ ਹੋਏ। ਇਹ ਤੁਹਾਡੀ ਅਮਾਨਤ ਹੈ। ਔਰ ਪਹਿਲੇ ਦਿਨ ਤੋਂ ਇਹਨਾਂ ਨੂੰ ਸਾਰੇ ਮਾਤਾ ਜੀ ਕਹਿ ਕੇ ਪੁਕਾਰਦੇ ਨੇ ਵੀ ਗੁਰੂ ਕਿਆਂ ਦੀ ਅਮਾਨਤ ਹੈ। ਪਹਿਲੇ ਦਿਨ ਤੋਂ ਸਾਡੀ ਸਾਰੇ ਪਰਿਵਾਰ ਦੀ ਭਾਵਨਾ ਹੈ, ਐ ਗੁਰੂ ਗੋਬਿੰਦ ਸਿੰਘ, ਚਾਹੇ ਮਹਿਲਾਂ ਵਿੱਚ ਰੱਖੋ, ਚਾਹੇ ਮਹਿਲ ਦੇ ਵਿੱਚ ਜਗ੍ਹਾ ਦੇ ਦਿਓ, ਚਾਹੇ ਮਹਿਲ ਵਿੱਚ ਰੱਖੋ, ਚਾਹੇ ਟਹਿਲ ਵਿੱਚ ਰੱਖੋ, ਹੁਣ ਹੈ ਤੁਹਾਡੇ ਦਰ ਦੀ ਸੇਵਕ। ਇਹ ਬਚਨ ਕੀਤੇ ਪਰਿਵਾਰ ਨੇ। ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਉਸ ਮਹਾਪੁਰਸ਼ ਨੇ ਪੰਜਵੀਂ ਰੁੱਤ ਦੇ ਵਿੱਚ ਅੰਸੂ ਪਹਿਲਾ ਹੈ, ਉਸ ਪਾਕ ਅਧਿਆਏ ਦੇ ਵਿੱਚ ਇਸ ਵਾਰਤਾਲਾਪ ਨੂੰ ਉਜਾਗਰ ਕੀਤਾ ਕਵੀ ਸੰਤੋਖ ਸਿੰਘ ਨੇ। ਕਹਿੰਦੇ ਜਬ ਤੇ ਮੈਂ ਉਰ ਮੈਂ ਇਮ ਧਾਰੀ, ਜਬ ਤੇ ਮੈਂ ਉਰ ਮੈਂ ਇਮ ਧਾਰੀ, ਕੰਨਿਆ ਗੁਰ ਕੋ ਅਰਪਣ ਕਰੀ। ਇੱਕ ਭਾਵਨਾ ਹੈ, ਇਹ ਜਿਹੜੀ ਕੰਨਿਆ ਹੈ ਪਹਿਲੇ ਦਿਨ ਤੋਂ ਹਿਰਦੇ ਵਿੱਚ ਧਾਰਿਆ ਸੀ, ਆਇਆ ਗੁਰੂ ਗੋਬਿੰਦ ਸਿੰਘ ਤੁਹਾਡੇ ਦਰ ਤੇ ਅਰਪਿਤ ਕਰਨੀ ਹੈ। ਕਹਿੰਦੇ ਉਦੋਂ ਤੋਂ ਇਸ ਦੁਨੀਆ ਨੇ ਤਬ ਕੀ ਮਾਤਾ ਸਮ ਸਭ ਕੇਰੀ, ਤਬ ਕੀ ਮਾਤਾ ਸਮ ਸਭ ਕੇਰੀ, ਮਨ ਸੋ ਭਾਵਨਾ ਕੀਨ ਵਡੇਰੀ। ਸਾਰੇ ਮਾਤਾ ਜੀ ਕਹਿ ਕੇ ਇਹਦਾ ਅਦਬ ਕਰਦੇ ਨੇ, ਸਾਰਿਆਂ ਨੇ ਇਹ ਭਾਵਨਾ ਰੱਖੀ ਹੈ, ਅਬ ਮਮ ਘਰ ਮੈਂ ਰਹੈ ਕੁਆਰੀ। ਜੇ ਤੁਸੀਂ ਪ੍ਰਵਾਨ ਨਾ ਕੀਤਾ ਤੇ ਤੁਹਾਡਾ ਨਾਮ ਜਪਦਿਆਂ ਹੀ ਜੀਵਨ ਬਤੀਤ ਕਰੇਗੀ, ਹੁਣ ਇਹਨੇ ਕਿਸੇ ਨਾਲ ਵਿਆਹ ਨਹੀਂ ਕਰਾਉਣਾ। ਬੱਚੀ ਦੇ ਮਨ ਦੀ ਭਾਵਨਾ ਹੈ, ਅਬ ਮਮ ਘਰ ਮੈਂ ਰਹੈ ਕੁਮਾਰੀ। ਐ ਦੀਨ ਦੁਨੀਆ ਦੇ ਮਾਲਕ, ਕੋ ਕਰ ਸਕੈ ਨਾ ਅੰਗੀਕਾਰੀ, ਤੁਸੀਂ ਇਹਨੂੰ ਵਿਆਹ ਲਵੋ, ਹੁਣ ਇਹ ਕਿਸੇ ਨੂੰ ਪ੍ਰਵਾਨ ਨਹੀਂ ਕਰੇਗੀ, ਕਿਸੇ ਵਰ ਨੂੰ ਅੰਗੀਕਾਰ ਨਹੀਂ ਕਰੇਗੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕੀਤੀ ਗਈ, ਜਾਂ ਤੇ ਆਪ ਕਿਰਪਾ ਉਰ ਧਰੀਐ। ਵੇਖੋ ਗੁਰੂ ਅੱਗੇ ਤਰਲਾ ਹੀ ਹੁੰਦਾ ਹੈ, ਜ਼ੋਰ ਨਹੀਂ ਕਿਸੇ ਦਾ ਚੱਲਦਾ। ਮਹਾਰਾਜ ਕਹਿੰਦੇ ਜਾਂ ਤੇ, ਕਵੀ ਸੰਤੋਖ ਸਿੰਘ ਜੀ ਕਹਿੰਦੇ, ਉਹ ਪਰਿਵਾਰ ਕਹਿੰਦਾ, ਕਵੀ ਸੰਤੋਖ ਸਿੰਘ ਮਹਾਰਾਜ ਦੀ ਪੁਰਜ਼ੋਰ ਕਲਮ ਕਹਿੰਦੀ ਹੈ, ਜਾਂ ਤੇ ਆਪ, ਗੁਰੂ ਗੋਬਿੰਦ ਸਿੰਘ ਨੂੰ ਪਰਿਵਾਰ ਕਹਿ ਰਿਹਾ ਹੈ, ਜਾਂ ਤੇ ਆਪ ਕਿਰਪਾ ਉਰ ਧਰੀਐ ਹੈ, ਅੰਗੀਕਾਰ ਸੁਤਾ ਮਮ ਕਰੀਐ। ਸਾਡੀ ਬਚੜੀ ਨੂੰ ਅੰਗੀਕਾਰ ਕਰ ਲਵੋ। ਗੁਰੂ ਸਾਹਿਬ ਨੇ ਸੰਗਤਾਂ ਸਮੇਤ ਪਰਿਵਾਰ ਦੇ ਅੰਦਰ ਪ੍ਰੇਮ ਵੇਖਿਆ ਤੇ ਸੰਗਤਾਂ ਇਹ ਤਰਲਾ ਲੈ ਰਹੀਆਂ ਸਨ। ਇੱਕ ਬਾਣੀ ਦਾ ਬੜਾ ਪਾਕ ਬੋਲ ਹੈ, ਵੈਸੇ ਤੇ ਸਾਰੇ ਹੀ ਚਾਹੁੰਦੇ ਆ ਰੱਬ ਖਸਮ ਮਿਲੇ, ਸਾਰੇ ਹੀ ਜਪਦੇ ਆ ਪ੍ਰਭ ਜੀਓ ਖਸਮਾਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਹੁਣ ਰਾਜੇ ਦੇ ਦਰ ਤੇ ਤੁਸੀਂ ਖਲੋ ਜਾਓ, ਸਾਰਿਆਂ ਦੀ ਇੱਛਾ ਹੈ ਰਾਜਾ ਦੀਦਾਰੇ ਦਵੇ, ਤਰਲਾ ਤੇ ਲਿਆ ਜਾ ਸਕਦਾ ਹੈ, ਇਹ ਮਰਜ਼ੀ ਰਾਜੇ ਦੀ ਹੈ ਵੀ ਹਲਕਾਰੇ ਨੂੰ ਘੱਲ ਕੇ ਅੰਦਰ ਕਿਸ ਨੂੰ ਸੱਦੇਗਾ। ਸਾਰੇ ਹੀ ਚਾਹੁੰਦੇ ਨੇ ਪ੍ਰਮਾਤਮਾ ਖਸਮ ਦੇ ਰੂਪ ਵਿੱਚ ਮਿਲ ਜਾਵੇ, ਰੱਬ ਵਰਗਾ ਖਸਮ ਹੋਵੇ, ਪਰ ਜਿਨ੍ਹਾਂ ਦੀ ਬੰਦਗੀ ਪ੍ਰਵਾਨ ਹੋਵੇ ਉਹਨਾਂ ਨੂੰ ਹੀ ਰੱਬ ਵਰਗਾ ਖਸਮ ਮਿਲਦਾ ਹੈ। ਕਈ ਆਖ ਦਿੰਦੇ ਲੈ ਇਹ ਤੇ ਐਵੇਂ ਇਤਿਹਾਸਕਾਰਾਂ ਲਿਖਤਾ।
ਸਿੱਖਾਂ ਨੂੰ ਤੇ ਹੁਕਮ ਹੈ ਇੱਕ ਵਿਆਹ ਕਰਵਾਉਣ ਦਾ ਤੇ ਗੁਰੂ ਸਾਹਿਬ ਦੇ ਤਿੰਨ ਨੇ, ਤੇ ਤੂੰ ਆਪਣੇ ਮਰਾਤਬੇ ਨੂੰ ਗੁਰੂ ਦੇ ਬਰਾਬਰ ਸਮਝਦਾ ਹੈ। ਇਹ ਚੰਮ ਦਾ ਲਿਫਾਫਾ ਹੁਣ ਗੁਰੂ ਗੋਬਿੰਦ ਸਿੰਘ ਦਾ ਬਰਾਬਰ ਹੋ ਗਿਆ ਹੈ, ਮੁਕਾਬਲਾ ਕਰੇਗਾ? ਉਹ ਖੁਦ ਖੁਦਾ ਹੈ, ਆਪਣੀ ਹਸਤੀ ਕੀਟ ਨਾਲੋਂ ਵੱਧ ਕੇ ਕੁਝ ਵੀ ਨਹੀਂ ਹੈ। ਰੱਬ ਕਿਸੇ ਮਰਿਆਦਾ ਦਾ ਬੱਝਾ ਨਹੀਂ ਹੁੰਦਾ, ਪ੍ਰਿੰਸੀਪਲ ਕਿਸੇ ਲਾਅ ਦਾ ਬੱਝਾ ਨਹੀਂ ਹੁੰਦਾ, ਸਕੂਲਾਂ ਕਾਲਜਾਂ ਦੇ ਲਾਅ ਵਿਦਿਆਰਥੀਆਂ ਲਈ ਹੁੰਦੇ ਨੇ। ਉਹਨੂੰ ਲੱਖਾਂ ਚਾਹੁੰਦੇ ਨੇ ਗੁਰੂ ਗੋਬਿੰਦ ਸਿੰਘ ਵਰਗਾ ਖਸਮ ਮਿਲੇ, ਪਰ ਤਿੰਨ ਮਾਈਆਂ ਪ੍ਰਵਾਨ ਹੋਈਆਂ, ਤਿੰਨਾਂ ਦੀ ਬੰਦਗੀ ਪ੍ਰਵਾਨ ਹੋਈ। ਤੇ ਤੂੰ ਛੱਡ ਖਹਿੜਾ, ਗੁਰੂ ਕੀ ਕਰ ਸਕਦਾ ਹੈ, ਤੇਰੇ ਵੱਸੋਂ ਬਾਹਰ ਹੈ। ਕੰਪੈਰੀਜ਼ਨ ਗੁਰੂ ਦੇ ਤੁਲ ਆਪਣੇ ਆਪ ਨੂੰ ਨਾ ਰੱਖ। ਕਦੇ ਧਿਆਨ ਨਾਲ ਬਾਣੀ ਪੜ੍ਹੀ, ਗੁਰ ਕੀ ਕਰਨੀ ਕਾਹੈ ਧਾਵਹੁ। ਗੁਰੂ ਕੀ ਕਰਦਾ ਹੈ, ਉਸ ਕਰਨੀ ਦੇ ਬਰਾਬਰ ਕਰਨੀ ਕਰਨ ਲਈ ਦੌੜ ਭੱਜ ਛੱਡ ਦੇ, ਤੂੰ ਨਹੀਂ ਕਰ ਪਾਵੇਂਗਾ। ਗੁਰੂ ਆਜ਼ਾਦ ਹਸਤੀ ਹੈ, ਗੁਰੂ ਕਿਸੇ ਮਰਿਆਦਾ ਦਾ ਬੱਝਾ ਨਹੀਂ। ਇਹ ਮਰਿਆਦਾ ਤੁਹਾਡੇ ਸਾਡੇ ਲਈ ਹੈ, ਇਹ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਸਾਨੂੰ ਰੱਬ ਤਾਈਂ ਪਹੁੰਚਾਉਣ ਲਈ ਹੈ। ਤੇ ਰੱਬ ਕੌਣ ਹੈ? ਗੁਰ ਪਰਮੇਸ਼ਰ ਏਕੋ ਜਾਣ ਬਰਦੋ ਆਲਮ ਸ਼ਾਹਾ ਗੁਰੂ ਗੋਬਿੰਦ ਸਿੰਘ। ਰੱਬ ਗੁਰੂ ਗੋਬਿੰਦ ਸਿੰਘ ਹੈ, ਉਹ ਕਿਸੇ ਮਰਿਆਦਾ ਦਾ ਨਹੀਂ ਬੱਝਾ। ਉਹਨੂੰ ਸਾਰੇ ਹੀ ਕੀਰਨੇ ਪਾ ਕੇ ਇਹ ਗੱਲ ਕਹਿੰਦੇ ਨੇ, ਚਾਹੇ ਇਸਤਰੀਆਂ ਨੇ। ਵੈਸੇ ਤੇ ਬਾਣੀ ਕਹਿੰਦੀ ਹੈ ਜਿਤਨੀ ਲੁਕਾਈ ਹੈ ਸਾਰੀ ਇਸਤਰੀ ਜਾਤ ਹੈ ਰੱਬ ਦੇ ਅੱਗੇ। ਤੇ ਸਾਰੇ ਹੀ ਆਪਾਂ ਤਰਲੇ ਲੈਨੇ ਆ, ਪ੍ਰਭ ਜੀਓ ਖਸਮਾਨਾ ਕਰ ਪਿਆਰੇ ਬੁਰੇ ਭਲੇ ਹਮ ਥਾਰੇ।